ਮੇਰਾ ਨਾਮ ਗੁਰਤੇਜ ਸਿੰਘ ਹੈ ਮੈਂ ਬਾਵਲਵਾਸੀ ਹਬੋ ਤੋ ਹਾਂ ਬਾਵਲਵਾਸੀ ਹਬੋ ਤੋ ਬੋਲ ਰਿਹਾ ਹਾਂ ਹਾਂਜੀ ਹਾਂਜੀ ਵੀਰ ਜੀ ਅਸੀਂ ਤੁਹਾਨੂੰ ਪੰਜ ਜੂਸ ਦਿੱਤੇ ਦੀ ਬੋਡੀ ਸਰਵਿਸ ਦਿੱਤਾ ਸੀ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਕੀ ਨਸ਼ਾ ਕਰਦੇ ਸੀ ਤੁਸੀਂ ਮੈਂ ਵੀਰ ਜੀ ਪੰਜ ਛੇ ਸਾਲ ਤੋਂ ਪੋਸਟ ਕਰਦਾ ਸੀ ਇਹ ਪੰਜ ਛੇ ਸਾਲ ਤੋਂ ਪੋਸਟ ਕਰਦੀ ਪੋਸਟ ਕਰ ਰਿਹਾ ਸੀ ਤੇ ਦੋ ਤਿੰਨ ਸਾਲ ਤੋਂ ਫਿਰ ਮਾ ਜੀ ਵਾਲੀ ਗੋਲੀ ਤੇ ਆ ਗਿਆ ਸੀਗਾ ਜੀ ਅਸੀਂ ਫਿਰ ਜੀ ਵਾਲੀ ਗੋਲੀ ਖਾਣ ਲੱਗੇ ਸੀ ਠੀਕ ਹੈ ਇਹ ਜਿਵੇਂ ਤੁਸੀਂ ਪਹਿਲਾਂ ਵੀ ਨਸ਼ਾ ਛੱਡਣ ਦੀ ਕੋਸ਼ਿਸ਼ ਕੀਤੀ ਸੀ ਵੀਰ ਜੀ ਬਹੁਤ ਵਾਰੀ ਕੀ ਪ੍ਰੋਬਲਮ ਹੁੰਦੀ ਸੀ ਤੁਹਾਨੂੰ ਜਦੋਂ ਨਸ਼ਾ ਕਰਦੇ ਸੀ ਉਹ ਲੱਗਦੀ ਸੀ ਸਰੀਰ ਟੁੱਟਦਾ ਸੀ ਲੱਤਾਂ ਬਾਹਾਂ ਟੁੱਟਦੀਆਂ ਸੀਗਾ ਨੀਂਦ ਨਹੀਂ ਆਉਂਦੀ ਸੀ ਠੀਕ ਹੈ ਜੀ ਇਹ ਪ੍ਰੋਬਲਮ ਬਹੁਤ ਵੱਡੀ ਸੀਗੀ ਤਾਂ ਫਿਰ ਮੈਨੂੰ ਖਾਣੀ ਪੈਦੀ ਸੀ ਉਹ ਤਕਲੀਫ ਹੁੰਦੀ ਸੀ ਜਦੋਂ ਤਕਲੀਫ ਹੁੰਦੀ ਫਿਰ ਤੁਹਾਨੂੰ ਖਾਣੀ ਪੈਦੀ ਸੀ ਜਿਵੇਂ ਤੁਸੀਂ ਆਪਣਾ ਬਾਡੀ ਸਰਵਸ ਵਰਤੇ ਪੰਜ ਉਸ ਵਰਤੇ ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਰਤੇ ਨੂੰ ਤੇ ਇਹ ਵਰਤਨ ਨਾਲ ਕੀ ਫਰਕ ਪਿਆ ਤੁਹਾਨੂੰ ਮੈਨੂੰ ਇਹ ਸਾਲ ਹੀ ਹੋ ਗਿਆ ਇਹ ਵਰਤੇ ਨੂੰ ਕਿੰਨੇ ਸਾਲ ਹੋ ਗਿਆ ਤੁਹਾਨੂੰ ਵਰਤੇ ਨੂੰ ਇਹ ਵਰਤਨ ਤੋਂ ਬਾਅਦ ਜਿਵੇਂ ਨਸ਼ੇ ਆਖਾਂ ਦੀ ਤੁਸੀਂ ਉਹ ਸੜ ਬਹੁਤ ਵਧੀਆ ਰਿਹਾ ਇਹ ਨਾ ਤਾਂ ਸਰੀਰ ਟੁੱਟਿਆ ਆਪਣਾ ਠੀਕ ਹੈ ਜੀ ਨੀਂਰ ਵੀ ਵਧੀਆ ਆਉਂਦੀ ਸੀ ਠੀਕ ਹੈ ਤੇ ਕੋਈ ਵੀ ਇਹੋ ਜਿਹਾ ਲੈਣੇ ਸੀਗਾ ਇੱਕ ਸਾਲ ਹੋ ਗਿਆ ਯਾਨੀ ਕਿ ਸਾਡੇ ਨੂੰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਜਿਵੇਂ ਪਹਿਲਾਂ ਪ੍ਰੋਬਲਮ ਆਉਂਦੀ ਸੀ ਸਰੀਰ ਨੂੰ ਉਦਾਂ ਦੀ ਕੋਈ ਦਿੱਕਤ ਨਹੀਂ ਕੋਈ ਦਿੱਕਤ ਨਹੀਂ ਜਿਵੇਂ ਕਾਫੀ ਵੀਰਪਾਣੇ ਚੀਜ਼ਾਂ ਚ ਲੱਗੇ ਹੋਣੋਂ ਲੱਗਦਾ ਵੀ ਅਸੀਂ ਸਾਢ ਨਹੀਂ ਸਕਦੇ ਜੀ ਬਾਲੀਗੁਰੀ ਨਹੀਂ ਜੀ ਇਹ ਸਰਵਿਸ ਪੈਕ ਲੈਣ ਨਾਲ ਛੱਡ ਸਕਦੇ ਠੀਕ ਹੈ ਤੁਸੀਂ ਯਾਨੀ ਕਿ ਅਪਡੇਟ ਤੇ ਵਰਤਿਆ ਤਾਂ ਆਪਣੇ ਮੈਂ ਆਪਣੇ ਤੋਂ ਖੁਦ ਵਰਤਿਆ ਹੋਇਆ ਇਹ ਠੀਕ ਹੈ ਜੀ ਅਜਮਾਇਆ ਹੋਇਆ ਹੈ ਪਤਾ ਲੱਗ ਗਿਆ ਵੀ ਹਾਂ ਵੀ ਇਹਦੇ ਨਾਲ ਆਪਾਂ ਛੱਡ ਸਕਦੇ ਹਾਂ ਛੱਡ ਸਕਦੇ ਉਹ ਵੀ ਭੈਣ ਭਾਈ ਛੱਡ ਸਕਦੇ ਛੱਡ ਸਕਦੇ ਜਰੂਰ ਛੱਡਤਾ ਉਹ ਤੇ ਇਹ ਬਰਤਨ ਕਿਤੇ ਛੱਡਣਗੇ ਠੀਕ ਹੈ ਵੀਰ ਜੀ ਥੈਂਕ ਯੂ ਧੰਨਵਾਦ ਜੀ